ਖੇਤੀਬਾੜੀ ਨੀਤੀ 'ਚ ਇਹ ਕਿਉਂ ਨਹੀਂ ਐਡ ਕਰਾਉਂਦੇ ਵੀ ਸਾਨੂੰ ਨਹਿਰੀ ਪਾਣੀ ਮਿਲਣਾ ਚਾਹੀਦਾ? ਆਪਾਂ ਇਹ ਕਿਉਂ ਨਹੀਂ ਕਹਿੰਦੇ? ਮਤਲਬ ਕਹਿੰਦੇ ਤਾਂ ਹੋਵਾਂਗੇ ਸ਼ਾਇਦ, ਪਰ ਮੈਂ ਤਾਂ ਆਪਣਾ ਤੁਹਾਨੂੰ ਦੱਸ, ਹਰ ਬੰਦੇ ਦੇ ਮਨ 'ਚ ਇਹੀ ਆ ਵੀ ਆਉਣ ਵਾਲਾ ਜਿਹੜਾ ਸਾਡਾ ਨੈਕਸਟ ਪੰਜਾਬ ਆ, ਉਹ ਸਾਡਾ ਕੈਨੇਡਾ ਹੋਊਗਾ। ਦਰਅਸਲ ਇਦਾਂ ਹੈ ਨਹੀਂਗਾ। ਬਹੁਤ ਵੱਡੇ ਲੋਕ ਭੁਲੇਖੇ 'ਚ ਨੇ। ਸੱਚੀ ਗੱਲ ਦੱਸਦਾ, ਇਹਨੂੰ ਆਪਾਂ ਛੱਡ ਗਏ ਆਪਣੀ ਧਰਤੀ ਨੂੰ, ਇਹਨੂੰ ਆਪਾਂ ਧਰਤੀ ਨਹੀਂ ਆਪਣੀ ਸਮਝ ਰਹੇ। ਇਹ ਦੁੱਖ ਦੀ ਗੱਲ ਹੈ ਕਿ ਪੰਜਾਬ ਤੋਂ ਕੀ ਲੈਣਾ, ਜਿੰਨਾ ਕੁ ਲੁੱਟਿਆ ਪੁੱਟਿਆ ਜਾਂਦਾ, ਪਾਣੀ ਪੂਣੀ ਕੱਢ ਲਓ, ਖਾ ਲਓ, ਇਹਨੇ ਖਤਮ ਤਾਂ ਹੋਣਾ ਹੀ ਆ, ਇਹ ਤਾਂ ਪੁੰਨ ਵਾਲਾ ਹੀ ਬਣਾ ਲਿਆ। ਵੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਜਿਹੜੀ ਵੀਡੀਓ ਹੈ ਥੋੜੀ ਜਿਹੀ ਵੱਖਰੇ ਟਾਈਪ ਦੀ ਹੈ ਜਿਹੜੀ ਵੀਡੀਓ, ਇਹਨੂੰ ਉਹੀ ਦੇਖਿਓ ਜਿਹੜਾ ਬੰਦਾ ਇਦਾਂ ਦੀ ਚੀਜ਼ਾਂ ਨੂੰ ਪਸੰਦ ਕਰਦਾ। ਹੁਣ ਜਿਹੜੀ ਆਪਣੀ ਖੇਤੀਬਾੜੀ ਨੀਤੀ ਇੰਡੀਆ ਦੀ ਆ ਰਹੀ ਹੈ, ਜਾਂ ਰੌਲਾ ਚੱਲ ਰਿਹਾ ਵੀ ਨਵੀਂ ਖੇਤੀਬਾੜੀ ਨੀਤੀ ਹੈ ਨਾ, ਡਿਮਾਂਡਸ ਨੇ ਆਪਣੀ, ਆਪਾਂ ਡਿਮਾਂਡ ਕਰਦੇ ਹਾਂ ਜਿੱਦਾਂ ਕਿੱਦਾਂ ਵੀ MSP ਤੇ ਸਾਰੀਆਂ ਚੀਜ਼ਾਂ ਤੇ, ਉਹ ਠੀਕ ਆ, ਹਨਾ। ਪਰ ਆਪਾਂ ਇਹ ਕਦੇ ਕਿਉਂ ਨਹੀਂ ਸੋਚਦੇ ਵੀ ਜਿਹੜੀ ਚੀਜ਼ ਨਾਲ ਆਪਾਂ ਖੇਤੀ ਕਰਨੀ ਆ ਉਹਨੂੰ ਬਚਾ ਲਈਏ ਆਪਾਂ, ਉਹਦੇ ਲਈ ਕਦੇ ਕੋਈ ਮੰਗ ਕਰ ਲਈਏ। ਮੇਰਾ ਖਿਆਲ ਹੈ, ਮੈਨੂੰ ਕਲੈਰਿਟੀ ਤਾਂ ਨਹੀਂ ਹੈਗੀ, ਰਾਜੇਵਾਲ ਸਾਹਿਬ ਨੇ ਬੜੇ ਮਤਲਬ ਪੜ੍ਹੇ ਲਿਖੇ ਬੰਦੇ ਹੈਗੇ ਨੇ, ਉਹਨਾਂ ਨੇ ਸ਼ਾਇਦ ਇਹ ਮੰਗ ਚੱਕੀ ਵੀ ਆ, ਮੈਨੂੰ ਐਗਜ਼ੈਕਟ ਪੱਕਾ ਨਹੀਂ ਪਤਾ, ਪਰ ਮੈਂ ਆਪਣਾ ਪੁਆਇੰਟ ਆਫ View ਰੱਖਦਾ ਵੀ ਆਪਾਂ ਪਾਣੀ ਦੀ ਮੰਗ ਕਿਉਂ ਨਹੀਂ ਕਰਦੇ? ਆਪਾਂ ਖੇਤੀਬਾੜੀ ਨੀਤੀ 'ਚ ਇਹ ਕਿਉਂ ਨਹੀਂ ਐਡ ਕਰਾਉਂਦੇ ਵੀ ਸਾਨੂੰ ਨਹਿਰੀ ਪਾਣੀ ਮਿਲਣਾ ਚਾਹੀਦਾ? ਆਪਾਂ ਇਹ ਕਿਉਂ ਨਹੀਂ ਕਹਿੰਦੇ? ਮਤਲਬ ਕਹਿੰਦੇ ਤਾਂ ਹੋਵਾਂਗੇ ਸ਼ਾਇਦ, ਪਰ ਮੈਂ ਤਾਂ ਆਪਣਾ ਤੁਹਾਨੂੰ ਦੱਸ ਰਿਹਾ ਵੀ ਠੋਕ ਕੇ ਆਪਾਂ ਮੰਗ ਕਿਉਂ ਨਹੀਂ ਰੱਖਦੇ ਵੀ ਜਿਹੜੀ ਸਾਡੇ ਰੇਨ ਹਾਰਵੈਸਟਿੰਗ ਆ, ਰੇਨ ਵਾਲਾ ਪਾਣੀ ਆਪਾਂ ਪੌਂਡ ਬਣਾ ਕੇ ਵੀ ਪਿੰਡਾਂ 'ਚ ਸਾਨੂੰ ਜੁਗਾੜ ਲਾ ਕੇ ਦਿਓ, ਉਹਨੂੰ ਸਟੋਰ ਕਰਕੇ ਵਰਤੀਏ ਆਪਾਂ। ਆਪਾਂ ਇਹ ਮੰਗ ਕਿਉਂ ਨਹੀਂ ਕਰਦੇ? ਮੈਨੂੰ ਇਹ ਸਮਝ ਨਹੀਂ ਆਉਂਦੀ। ਆਪਾਂ ਨੇ ਇੱਕੇ ਬਸ ਬਣਾ ਲਿਆ ਜੁਗਾੜ ਵੀ ਉਰੇ ਆਪਾਂ, ਗੁੱਸਾ ਨਾ ਹੁਣ ਮੇਰੀ ਗੱਲ ਦਾ ਥੋੜਾ ਜਿਹਾ ਕਰਿਓ, ਉਰੇ ਸਾਰੇ ਆਪਾਂ 4-400, 2-200, 5-500 ਕਿੱਲੇ ਵਾਲੇ ਜਿਹੜੇ ਖੇਤੀ ਕਰਦੇ ਨੇ ਵੀ ਹਾਂ ਜੀ ਉਰੇ ਤਾਂ ਜਿੰਨਾ ਕੁ ਜੁਗਾੜ ਹੁੰਦਾ ਕਰ ਲਓ, ਜਵਾਕ ਬਾਹਰ ਭੇਜ ਦਿਓ। ਆਪਾਂ ਨੇ ਤਾਂ ਬਸ ਆਪਾਂ ਤਾਂ ਇਹੀ, ਆਪਾਂ ਨੇ ਏਮ ਪਤਾ ਕੀ ਰੱਖ ਲਿਆ ਪੰਜਾਬੀਆਂ ਨੇ, ਵੈਸੇ ਮੈਂ ਤੁਹਾਨੂੰ ਸੱਚੀ ਗੱਲ ਦੱਸਦਾ, ਇਹਨੂੰ ਆਪਾਂ ਛੱਡ ਗਏ ਆਪਣੀ ਧਰਤੀ ਨੂੰ, ਇਹਨੂੰ ਆਪਾਂ ਧਰਤੀ ਨਹੀਂ ਆਪਣੀ ਸਮਝ ਰਹੇ। ਇਹ ਦੁੱਖ ਦੀ ਗੱਲ ਹੈ ਕਿ ਪੰਜਾਬ ਤੋਂ ਕੀ ਲੈਣਾ, ਜਿੰਨਾ ਕੁ ਲੁੱਟਿਆ ਪੁੱਟਿਆ ਜਾਂਦਾ, ਪਾਣੀ ਪੂਣੀ ਕੱਢ ਲਓ, ਖਾ ਲਓ, ਇਹਨੇ ਖਤਮ ਤਾਂ ਹੋਣਾ ਹੀ ਆ, ਇਹ ਤਾਂ ਪੁੰਨ ਵਾਲਾ ਹੀ ਬਣਾ ਲਿਆ ਵੀ ਹੁਣ ਤਾਂ ਆਪਣਾ ਜਿਹੜਾ ਡੈਸਟੀਨੇਸ਼ਨ ਆ ਉਹ ਕੈਨੇਡਾ ਹੈ ਜਾਂ ਅਮਰੀਕਾ ਜਾਂ ਕੋਈ ਵੈਸਟਰਨ ਜਿਹੜੇ ਵਰਲਡ ਕੰਟਰੀ ਨੇ, ਵੀ ਬੱਚੇ ਕੱਢ ਲਓ ਉੱਥੇ, ਹੁਣ ਆਪਾਂ ਖੇਤੀ ਕਰਿਆ ਕਰਾਂਗੇ, ਉਹੀ ਆਪਣੀ ਮਾਤ ਭੂਮੀ ਹੋ ਜਾਊਗੀ। ਇਹ ਆਪਾਂ ਬਣਾ ਲਿਆ। ਤੁਹਾਨੂੰ ਗੁੱਸਾ ਲੱਗੇ, ਤੁਹਾਨੂੰ ਲੱਗੇ ਗਿੱਲਾ, ਹਰ ਬੰਦਾ ਉਰੇ ਸੈਟਲ, ਆਪਾਂ ਬਿਜ਼ਨਸ ਕਰ ਰਹੇ ਹਾਂ, ਖੇਤੀ ਕਰ ਰਹੇ ਹਾਂ ਦੱਬ ਕੇ, ਹਨਾ, ਇੱਕ ਇੱਕ ਆਪਣੇ ਬੱਚਾ ਆਪਾਂ ਉਹਨੂੰ ਬਾਹਰ, ਮੈਂ ਬਾਹਰ ਦੇ ਖਿਲਾਫ ਬਿਲਕੁਲ ਨਹੀਂ ਆ, ਮੈਂ ਕਹਿੰਦਾ ਜੰਮ ਜੰਮ ਭੇਜੋ, ਪਰ ਆਹ ਪਰਸੈਪਸ਼ਨ ਨਾ ਨਾ ਬਣਾ ਲਓ ਯਾਰ ਵੀ ਹੁਣ ਤਾਂ ਸਾਡਾ ਡੈਸਟੀਨੇਸ਼ਨ ਹੈ ਕੈਨੇਡਾ।
ਵੀ ਬਸ ਜੀ, ਹੁਣ ਤਾਂ ਬਾਹਰ ਆਪਾਂ ਜਵਾਕ ਭੇਜਤਾ, ਹੁਣ ਜੀ ਜਵਾਕ ਚਲੇ ਗਏ, ਇਹ ਚੋਂ ਕੀ ਆ, ਇਹ ਤਾਂ ਪਹਿਲਾਂ ਬਜ਼ੁਰਗ ਕਰਦੇ ਮਰ ਗਏ, ਹੁਣ ਆਪਾਂ ਮਰ ਜਾਣਾ, ਬਸ ਹੁਣ ਆਪਾਂ ਤਾਂ ਤਿਲਕ ਲੈਣਾ। ਆਪਾਂ ਡੈਸਟੀਨੇਸ਼ਨ ਬਣਾ ਲਿਆ ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਇੱਥੇ 15 ਤੋਂ 20 ਸਾਲ 'ਚ ਪਾਣੀ ਮੁੱਕ ਜਾਣਾ, ਸਾਰਿਆਂ ਨੂੰ ਪਤਾ, ਪਰ ਆਪਾਂ ਸ਼ਰਮ ਕਰਦੇ ਹਾਂ ਬਿਲਕੁਲ ਵੀ। ਗੁੱਸਾ ਨਾ ਕਰਿਓ ਯਾਰ, ਮੈਂ ਕਦੇ ਕਦੇ ਨਾ ਥੋੜਾ ਜਿਹਾ ਆਪਣੀ ਗੱਲ ਸਮਝਾਉਣ ਲਈ ਵਾਇਲੈਂਟ ਹੋਣਾ ਪੈਂਦਾ ਤਾਂ ਕਿ ਲੋਕ ਸਮਝਣ। ਮੈਂ ਪਿਆਰ ਨਾਲ ਵੀ ਬੋਲ ਸਕਦਾ, ਤਾਂ ਕਿ ਥੋੜਾ ਜਿਹਾ ਯਾਰ ਬੰਦੇ ਤੇ ਪਿੰਚ ਕਰੇ ਗੱਲ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ 20 ਸਾਲ ਨੂੰ ਪਾਣੀ ਮੁੱਕ ਜਾਣਾ ਔਰ ਬੰਜਰ ਹੋ ਜਾਣਾ, ਹਨਾ? ਪਰ ਆਪਾਂ ਫੇਰ ਵੀ ਧੜੱਲੇ ਨਾਲ ਕੱਢ ਰਹੇ ਹਾਂ ਪਾਣੀ। ਚਲੋ, ਆਪਾਂ ਕਿਉਂ ਨਹੀਂ ਖੇਤੀ ਮਾਹਰਾਂ ਤੋਂ ਇਹ ਮੰਗ ਕਰਦੇ ਵੀ ਸਾਨੂੰ ਡ੍ਰਿਪ ਇਰੀਗੇਸ਼ਨ ਦਿਓ ਜੀ, ਸਾਨੂੰ ਫੰਡ ਦਿਓ, ਸਾਨੂੰ ਪੈਸਾ ਦਿਓ, ਸਾਡੇ ਉਹ ਸਟਰਕਚਰ ਲਾ ਕੇ ਦਿਓ? ਇਸ ਗੱਲ ਤੇ ਅੜੋ ਆਪਾਂ। ਡ੍ਰਿਪ ਇਰੀਗੇਸ਼ਨ ਹੋ ਗਈ, ਰੇਨ ਗਨ ਹੋ ਗਈ, ਰੇਨ ਦਾ ਪਾਣੀ ਸਾਂਭਣਾ ਹੋ ਗਿਆ, ਨਹਿਰੀ ਪਾਣੀ ਦੀ ਵਰਤੋਂ ਹੋ ਗਈ, ਇਹ ਚੀਜ਼ਾਂ ਮਤਲਬ ਕਿ ਪ੍ਰਮੁੱਖ ਜਿਹੜੀ ਡਿਮਾਂਡ ਆ, ਪਹਿਲੇ ਨੰਬਰ ਤੇ ਡਿਮਾਂਡ ਹੋਣੀ ਚਾਹੀਦੀ ਆ। ਮੁੱਖ ਡਿਮਾਂਡ, ਪ੍ਰਾਇਮਰੀ ਜਿਹਨੂੰ ਆਪਾਂ ਗੋਲ ਕਹਿ ਦਿੰਦੇ ਆ, ਉਹ ਹੋਣਾ ਚਾਹੀਦਾ ਪਾਣੀ। ਜੇ ਪਾਣੀ ਆ ਤਾਂ ਸਭ ਕੁਝ ਆ, ਪਾਣੀ ਬਿਨਾਂ ਕੁਝ ਨਹੀਂ। ਪਰ ਆਪਾਂ ਮੇਰਾ ਖਿਆਲ ਆ ਉਹ ਮੰਗਾਂ ਤੋਂ ਤਿਲਕ ਰਹੇ ਆ। ਹੁਣ ਆ ਜਾਓ ਆਪਾਂ MSP ਤੇ, ਹਨਾ? ਮੈਨੂੰ MSP ਦੀ ਇਹ ਵੀ ਸਮਝ ਨਹੀਂ ਆ ਰਹੀ ਵੀ ਯਾਰ ਜਿਹੜੀਆਂ ਚੀਜ਼ਾਂ ਤੇ MSP ਹੈ ਨਹੀਂ, ਆਪਾਂ ਡਿਮਾਂਡ ਕਰਦੇ ਆ। ਮੰਨ ਲਓ ਕਣਕ ਝੋਨੇ ਤੇ ਹੈਗੀ, ਕਣਕ ਝੋਨੇ ਨੂੰ ਤਾਂ ਆਪਾਂ ਹੁਣ ਛੱਡ ਰਹੇ ਹਾਂ। ਲੋਕ ਜ਼ਿਆਦਾਤਰ ਜਿਹੜੇ ਬੰਦੇ ਠੇਕਿਆਂ ਤੇ ਜ਼ਮੀਨ ਵਾਹੁੰਦੇ ਨੇ, ਹਨਾ, ਉਹ ਕਣਕ ਝੋਨੇ ਨੂੰ ਛੱਡ ਕੇ ਉਹ ਚੀਜ਼ਾਂ ਅਪਣਾ ਰਹੇ ਨੇ ਜਿਹਦੇ MSP ਹੈ ਨਹੀਂ। ਵੈਸੇ ਕਦੇ ਆਪਾਂ ਨੇ ਸੋਚਿਆ ਵੀ ਇਦਾਂ ਕਿਉਂ ਹੋ ਰਿਹਾ? ਮੈਨੂੰ ਨਹੀਂ ਇਹ ਗੱਲ ਦਾ ਪਤਾ ਕਿਉਂ, ਮੈਂ ਕੋਈ ਕਿੰਤੂ ਪਰੰਤੂ ਨਹੀਂ ਉਠਾ ਰਿਹਾ, ਮੈਂ ਤੁਹਾਨੂੰ ਪੁੱਛ ਰਿਹਾ ਵੀ ਇਹ ਚੱਕਰ ਕੀ ਆ ਯਾਰ? ਆਲੂ ਤੇ MSP ਆ, ਮੱਕੀ ਤੇ MSP ਆ। ਹੁਣ ਮੱਕੀ ਤੇ ਚਲੋ ਲਾ ਲਓ ਹੋਊਗੀ, ਪਰ ਏਜੰਸੀ ਤਾਂ ਕੋਈ ਨਹੀਂ ਨਾ ਉਹ ਤੇ ਅਪੁਆਇੰਟ ਕੀਤੀ ਹੋਈ ਵੀ ਆ ਖਰੀਦ ਏਜੰਸੀ ਤਾਂ ਕੋਈ ਨਹੀਂ। ਗਾਜਰਾਂ, ਹੋਰ ਪ੍ਰੋਸੈਸਿੰਗ ਵਾਲੀਆਂ ਚੀਜ਼ਾਂ, ਸਬਜ਼ੀਆਂ ਤੇ ਬਹੁਤ ਧੜੱਲੇ ਨਾਲ ਆਪਾਂ ਜਾ ਰਹੇ ਹਾਂ, ਉਹਨਾਂ ਤੇ MSP ਹੈ ਨਹੀਂ। MSP ਵਾਲੀਆਂ ਚੀਜ਼ਾਂ ਨੂੰ ਆਪਾਂ ਛੱਡ ਰਹੇ ਹਾਂ। ਕਣਕ ਦਾ ਬਦਲ ਆ ਨਾ ਆਲੂ, ਆਲੂ ਤੇ MSP ਤਾਂ ਫਿਰ ਹੈ ਨਹੀਂ, ਫਿਰ ਇਦਾਂ ਕਿਉਂ ਹੋ ਰਿਹਾ? MSP ਕੀ ਚੀਜ਼ ਹੈ, ਇਹਦੇ ਬਾਰੇ ਮੇਰਾ ਖਿਆਲ ਆ ਬੜੇ ਚੰਗੇ ਮਾਹਰਾਂ ਨੂੰ ਪਾ ਕੇ ਵਿਚਾਰ ਵਟਾਂਦਰਾ ਕਰਨਾ ਚਾਹੀਦਾ ਵੀ ਇਹਨੂੰ ਆਪਾਂ ਕਿਵੇਂ ਇਹਨੂੰ ਸੈੱਟ ਕਰੀਏ। MSP ਦੀ ਜਗ੍ਹਾ ਤੇ MRP ਵੀ ਮੰਗ ਸਕਦੇ ਹਾਂ ਵੀ ਐਦੂੰ ਘੱਟ ਅਸੀਂ ਦੇਣੀ ਓ ਨਹੀਂ। ਮਤਲਬ ਯਾਰ ਵਿਚਾਰ ਹੋਣਾ ਚਾਹੀਦਾ। ਇਹ ਤਾਂ ਚਲੋ ਮੈਂ ਤਾਂ ਬਹੁਤ ਊਣਾ, ਬਹੁਤ ਛੋਟਾ ਬੰਦਾ, ਮੇਰੀ ਤਾਂ ਉਨੀ ਸਮਝ ਨਹੀਂ। ਜਿਹੜੇ ਖੇਤੀ ਦੇ ਮਾਹਰ ਨੇ, ਅੱਡੇ ਅੱਡੇ ਇੰਟੈਲੈਕਚੁਅਲਸ ਬੈਠੇ ਨੇ, ਸਿਆਣੇ ਬਜ਼ੁਰਗ ਨੇ ਜਿਨ੍ਹਾਂ ਕੋਲ ਉਮਰ ਦਾ ਐਕਸਪੀਰੀਅੰਸ ਆ, ਅਸੀਂ ਤਾਂ ਹਾਲੇ ਬੜੇ ਥੋੜੀ ਉਮਰ ਦੇ ਆ, ਤੇ ਉਹਨਾਂ ਦੀ ਸਲਾਹ ਲੈ ਕੇ ਆਪਾਂ ਨੂੰ ਬਹੁਤ ਸੋਚ ਵਿਚਾਰ ਕੇ ਅੱਗੇ ਵਧਣਾ ਚਾਹੀਦਾ ਵੀ ਆਪਾਂ ਕੀ ਡਿਮਾਂਡਸ ਆਪਣੀਆਂ ਰੱਖਣੀਆਂ ਨੇ। ਹੁਣ ਆਪਾਂ ਡਿਮਾਂਡ ਤਾਂ ਰੱਖੀ ਜਾ ਰਹੇ ਹਾਂ, ਪਰ ਆਪਾਂ ਇਹ ਕਿਉਂ ਨਹੀਂ ਸੋਚਦੇ ਵੀ ਇਹ ਡਿਮਾਂਡਾਂ ਦਾ ਕੀ ਆਧਾਰ ਰਹਿ ਗਿਆ, ਜਾਂ 20 ਸਾਲ ਚ ਉਹ ਜਿਹੜੀ ਆਪਾਂ ਕੰਮ ਕਰਨਾ ਉਹ ਤਾਂ ਸੋਰ ਹੀ ਮੁੱਕ ਗਿਆ, ਸਾਧਨ ਹੀ ਮੁੱਕ ਗਿਆ। ਹੁਣ ਕਈ ਬੰਦੇ, ਇੱਕ ਬੰਦਾ ਮੈਨੂੰ ਕਹਿੰਦਾ ਪਾਣੀ ਕਿਵੇਂ ਮੁੱਕ ਜਾਊਗਾ, ਪਾਣੀ ਰਹਿ ਵੀ ਕਿਵੇਂ ਜਾਊਗਾ, ਕਿੰਨੀ ਦੁਨੀਆ ਤੋਂ ਪਾਣੀ ਮੁੱਕਿਆ, ਸਟੈਟਿਕਸ ਵੀ ਦੇਖ ਲਓ।
ਮੈਂ ਪਾਣੀ ਤੇ ਇਸ ਕਰਕੇ ਬੋਲਦਾ ਹੁੰਦਾ ਵੀ ਯਾਰ ਇਹਨੇ ਪਾਣੀ ਨੇ ਰਹਿਣਾ ਨਹੀਂ। ਕਈ ਬੰਦੇ ਮੈਨੂੰ ਕਹਿਣਗੇ, ਲੈ ਫਿਰ ਕੀ ਹੋ ਜੂ, ਡੂੰਘਾ ਹੋ ਜੂ, ਮੋਟਰਾਂ ਵੱਡੀਆਂ ਹੋ ਜਾਣਗੀਆਂ। ਡੂੰਘਾ ਐ ਨਹੀਂ ਹੁੰਦਾ। ਜਿੱਦਣ ਪਾਣੀ ਡੂੰਘਾ ਜਦੋਂ ਹੁੰਦਾ ਹੈ ਨਾ, ਉਹਦੇ 'ਚ ਪਤਾ ਕਿੰਨੀਆਂ ਖਤਰਨਾਕ ਕੈਮੀਕਲ ਨੇ ਥੱਲੇ, ਜਿਉਂ-ਜਿਉਂ ਪਾਣੀ ਥੱਲੇ ਜਾਈ ਜਾਂਦਾ, ਪਤਾ ਨਹੀਂ ਰੱਬ ਜਾਣੇ ਰੇਡੀਏਸ਼ਨ ਆ ਥੱਲੇ ਉਹਦੇ ਤਾਂ, ਈਵਨ ਕਿ ਯੂਰੇਨੀਅਮ ਵਰਗੇ ਖਤਰਨਾਕ, ਆਰਸੈਨਿਕ ਵਰਗੇ ਹੋਰ ਬਹੁਤ ਖਤਰਨਾਕ ਤੱਤ ਥੱਲੇ ਨੂੰ ਜਿਉਂ-ਜਿਉਂ ਪਾਣੀ ਡੂੰਘਾ ਹੁੰਦਾ ਜਾਊਗਾ, ਉਹ ਖਤਰਨਾਕ ਤੱਤ ਪਾਣੀ 'ਚ ਹੁੰਦੇ ਜਾਂਦੇ ਨੇ। ਉਹ ਪਾਣੀ ਵੈਸੇ ਹੀ ਬੰਦੇ ਦੇ ਪੀਣ ਲਾਇਕ ਨਹੀਂ, ਖੇਤੀ ਦਾ ਤਾਂ ਤੁਸੀਂ ਦੂਰ ਦੀ ਗੱਲ ਆ, ਨਾ ਉਹਨੂੰ ਬੰਦਾ ਪੀ ਸਕਦਾ, ਨਾ ਤੁਸੀਂ ਉਹਦੇ ਨਾਲ ਖੇਤੀ ਕਰ ਸਕਦੇ ਹੋ। ਜਿਹੜਾ 1000 ਫੁੱਟ ਤੋਂ ਅੱਗੇ ਜਾ ਕੇ ਪਾਣੀ ਆ ਜਾਂਦਾ, 700 800 ਤੇ 100 200 ਤੋਂ ਅੱਗੇ ਜਾਂ ਪਾਣੀ ਜਾਣ ਲੱਗ ਜਾਂਦਾ, ਪਾਣੀ ਖਰਾਬ ਹੋਣ ਲੱਗ ਜਾਂਦਾ, ਬਹੁਤ ਜ਼ਹਿਰੀਲਾ ਪਾਣੀ ਹੈ। ਮੈਂ ਤਾਂ ਪਿੱਟਦਾ ਹੁੰਦਾ। ਸੋ ਮੇਰੀ ਤਾਂ ਇਹੀ ਬੇਨਤੀ ਆ, ਆਹ ਗੋਲ ਨਾ ਯਾਰ ਬਣਾਓ, ਮੇਰੀ ਧਰਤੀ ਨੂੰ ਯਾਰ ਐ ਨਾ ਛੱਡੋ। ਮੈਂ ਹੱਥ ਬੰਨ੍ਹ ਕੇ ਅਪੀਲ ਕਰਦਾ ਯਾਰ, ਜਾਓ ਬਾਹਰ, ਮੈਂ ਕਹਿੰਦਾ ਕਾਰੋਬਾਰ ਕਰੋ, ਪਰ ਆਹ ਤਾਂ ਆਪਾਂ ਨੇ ਤਾਂ ਐਵੇਂ ਬੰਨ੍ਹ ਲਿਆ ਵੀ ਇਹ ਤਾਂ ਪੁੰਨ ਵਾਲਾ ਹੀ ਕੰਮ ਆ, ਪਾਣੀ ਵੀ ਇਹਦਾ ਕੱਢ ਲੈਂਦੇ ਆ, ਇਹਨੂੰ ਜ਼ਹਿਰੀਲੀ ਵੀ ਕਰ ਦਿੰਦੇ ਆ, ਸਾਰਾ ਕੁਝ ਕਰੀ ਜਾਂਦੇ ਆ, ਆਪ ਬੱਚੇ ਕਰ ਲੈਂਦੇ ਆ ਕੈਨੇਡਾ ਸੈੱਟ। ਇਹ ਸੋਚ ਬਹੁਤ ਮਾੜੀ ਆ। ਮੈਂ ਕਈ ਦਿਨ ਦਾ ਸੋਚਦਾ, ਹਰ ਬੰਦਾ ਹੀ ਜਿਹੜਾ ਰਿਸ਼ਤਾ ਉਹ ਨਾ ਉਰੇ ਭਾਈ ਪੰਜਾਬ ਤਾਂ ਖਤਮ ਆ, ਪੰਜਾਬ ਨਹੀਂ ਬਚਦਾ ਹੁਣ, ਪੰਜਾਬ ਤਾਂ ਖਤਮ ਹੋ ਗਿਆ, ਇਹ ਨਹੀਂ ਹੁਣ ਉਰੇ ਨਹੀਂ, ਉਹ ਤਾਂ ਹੁਣ ਬਾਹਰ ਕੱਢੋ। ਮਤਲਬ ਯਾਰ ਆਪਾਂ ਹਰ ਬੰਦੇ ਦੇ ਮਨ 'ਚ ਇਹੀ ਆ ਵੀ ਆਉਣ ਵਾਲਾ ਜਿਹੜਾ ਸਾਡਾ ਨੈਕਸਟ ਪੰਜਾਬ ਆ, ਉਹ ਸਾਡਾ ਕੈਨੇਡਾ ਹੋਊਗਾ। ਦਰਅਸਲ ਇਦਾਂ ਹੈ ਨਹੀਂਗਾ। ਬਹੁਤ ਵੱਡੇ ਲੋਕ ਭੁਲੇਖੇ 'ਚ ਨੇ ਵੀ ਉੱਥੇ ਸਿੱਖ ਰਾਜ ਹੋ ਗਿਆ, ਪੰਜਾਬੀਆਂ ਦਾ ਰਾਜ। ਕੈਨੇਡਾ ਸਟਿਲ ਇੱਕ ਕ੍ਰਿਸਚਨ ਕੰਟਰੀ ਆ। ਉੱਥੇ ਉਹੀ ਹੋਣਾ ਜੋ ਬ੍ਰਿਟਿਸ਼ਰਾਂ ਦੀ ਸੋਚ ਆ, ਜੋ ਉਹਨਾਂ ਦੀ ਆਈਡੀਓਲੋਜੀ ਆ, ਉੱਥੇ ਉਹੀ ਹੋਣਾ ਜੋ ਕੈਨੇਡੀਅਨ ਚਾਹੁੰਦੇ ਨੇ ਜਾਂ ਅਮਰੀਕਾ। ਬਹੁਤੀ ਪਾਲਿਸੀ ਤਾਂ ਤੈਅ ਕੈਨੇਡਾ ਦੀ ਸਾਰੀ USA ਕਰਦਾ, ਉਹ ਇੱਕ ਤਰ੍ਹਾਂ ਦਾ ਅਮਰੀਕਾ ਹੈ। ਉੱਥੇ ਇਦਾਂ ਰਾਜ ਰੂਜ ਵਾਲਾ ਸੁਪਨਾ ਪਾਲਣਾ ਵਹਿਮ ਆਪਣੇ ਮਨ 'ਚ ਬਹੁਤ ਵੱਡਾ। ਉਹ ਜੋ ਵੀ ਉਹ ਕਰਦੇ ਆ, ਇੰਨੇ ਡਰਾਮੇਬਾਜ਼ੀਆਂ, ਐ ਨੈਸ਼ਨਲ ਗਾਰਡ ਲਾ ਦਿੰਦੇ ਆ ਨਗਰ ਕੀਰਤਨਾਂ ਨੂੰ, ਸਾਰਾ ਵੋਟਾਂ ਦਾ ਡਰਾਮਾ ਹੈ, ਵੋਟਾਂ ਦਾ, ਕੁਛ ਨਹੀਂ ਹੋਰ ਹੈਗਾ। ਫਿਰ ਮੈਨੂੰ ਦੱਸੋ, ਅੱਜ ਤੱਕ ਕੈਨੇਡਾ ਦਾ ਕੋਈ MLA, MP, ਕੋਈ ਵੀ XYZ ਬੰਦਾ ਜੋ ਪੰਜਾਬ ਦੀਆਂ ਪੀੜਾਂ ਨੇ, ਦਰਦ ਨੇ, ਅਸੀਂ ਸੰਤਾਪ ਭੋਗ ਰਹੇ ਹਾਂ, ਇੱਕ ਸ਼ਬਦ ਕੋਈ ਬੋਲਿਆ ਹੋਵੇ ਮੈਨੂੰ ਦੱਸ ਦਿਓ, ਤੇ ਮੈਂ ਕਿਵੇਂ ਮੰਨ ਲਾਂ? ਇੱਕ ਸ਼ਬਦ ਵੀ ਨਹੀਂ ਕਦੀ ਕੋਈ ਬੋਲਿਆ ਪੰਜਾਬ ਬਾਰੇ, ਫਿਰ ਕਿਵੇਂ ਆਪਾਂ ਕਹਿ ਦਈਏ ਵੀ ਉਹ ਆਪਣਾ ਆਉਣ ਵਾਲਾ ਪੰਜਾਬ? ਸੋ ਯਾਰ ਇਦਾਂ ਨਹੀਂ ਹੁੰਦਾ। ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਆ, ਪਾਣੀ ਨੂੰ ਮੇਨ ਬਚਾਓ। ਜਿਹੜੀ ਆਪਾਂ ਨਵੀਂ ਪਾਲਿਸੀ ਦੀ ਮੰਗ ਕਰਦੇ ਆ, ਉਹ 'ਚ ਆਪਣਾ ਪ੍ਰਾਇਮਰੀ ਚੀਜ਼ ਹੋਣਾ ਚਾਹੀਦਾ ਵੀ ਸਾਡਾ ਪਾਣੀ ਚੱਲਿਆ, ਠੀਕ ਆ, ਜਿਹੜੀ depletion of water ਆ, ਕਮੀ ਹੋ ਰਹੀ ਆ ਪਾਣੀ ਦੀ, ਸਾਨੂੰ ਪਾਣੀ ਬਚਾਉਣ ਵਾਸਤੇ ਤੁਸੀਂ ਕੀ ਕਰਕੇ ਦਿੰਦੇ ਹੋ? ਸਰਕਾਰ ਤੋਂ ਇਹ ਡਿਮਾਂਡ ਕਰ ਲਓ। ਖੇਤੀ ਤਾਂ ਆਪਾਂ ਆਪੇ ਕਰੀ ਜਾਵਾਂਗੇ ਯਾਰ, ਖੇਤੀ ਵਾਲਾ ਸਾਲਾ ਕਾਹਦਾ ਰੌਲਾ ਹੈ? ਐਂ ਤਾਂ ਦੱਸੋ। ਉਹ ਤਾਂ ਆਪਾਂ ਵੇਚ ਵੀ ਲਵਾਂਗੇ, ਬਥੇਰੀ ਲੋੜ ਆ ਖਾਣ ਦੀ, ਆਪਾਂ ਇਹ ਕਿਉਂ ਨਹੀਂ ਕਰਦੇ? ਸੋ ਮੇਰੀ ਹੱਥ ਜੋੜ ਕੇ ਅਪੀਲ ਆ, ਸ਼ਬਦਾਂ ਦੇ ਵਾਧੇ ਘਾਟੇ ਲਈ ਮਾਫੀ। ਸਤਿ ਸ਼੍ਰੀ ਅਕਾਲ।